ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਜੀ ਦੁਪਹਿਰ ਦਾ ਟਾਈਮ ਤੇ ਦੁਪਹਿਰੇ ਮੈਂ ਨਾ ਕੱਪੜੇ ਭਿਉਂ ਕੇ ਰੱਖਤੇ ਸੀ ਸਵੇਰੇ, ਮਤਲਬ ਨਹਾਉਣ ਤੋਂ ਬਾਅਦ, ਤੇ ਮੈਂ ਕਿਹਾ ਇਹ ਨਾ ਧੁੱਪ ਚੜ੍ਹੂਗੀ, ਫਿਰ ਮੈਂ ਇਹਨਾਂ ਨੂੰ ਜਿਹੜਾ ਉਹ ਕਰ ਦੂੰਗੀ, ਹੈ ਨਾ, ਧੋ ਦੂੰਗੀ। ਤੇ ਮੈਂ ਉੱਪਰ ਹੀ ਧੋਣ ਲੱਗੀ ਕਿਉਂਕਿ ਥੱਲੇ ਤੁਹਾਨੂੰ ਪਤਾ ਮਿਸਤਰੀ ਲੱਗੇ ਆ, ਹੈ ਨਾ, ਤੇ ਮਿਸਤਰੀ ਲੱਗਣ ਦੀ ਵਜ੍ਹਾ ਨਾਲ ਨਾ ਮੇਰਾ ਟਾਈਮ ਹੀ ਨਹੀਂ ਲੱਗਦਾ ਵੀਡੀਓ ਸ਼ੂਟ ਕਰਨ ਦਾ, ਨਾ ਪਾਉਣ ਦਾ, ਨਾ ਐਡਿਟ ਕਰਨ ਦਾ। ਟਾਈਮ ਹੀ ਨਹੀਂ ਹੈਗਾ, ਬਿਲਕੁਲ ਵੀ ਟਾਈਮ ਨਹੀਂ ਲੱਗਦਾ ਹੈਗਾ। ਇਸ ਵਜ੍ਹਾ ਨਾਲ ਨਾ ਵੀਡੀਓ ਥੋੜ੍ਹੀਆਂ ਜਿਹੀਆਂ ਲੇਟ ਆਉਂਦੀਆਂ ਵਾ। ਪਲੀਜ਼ ਕੋਆਪਰੇਟ ਕਰਿਓ ਤੇ ਵੀਡੀਓ ਨੂੰ ਪੂਰਾ ਵਾਚ ਕਰਿਓ। ਇੱਥੇ ਤੇ ਮੈਂ ਬਹਿ ਕੇ ਜਿਹੜੇ ਕੱਪੜੇ ਧੋਤੇ, ਬੜੀ ਮੁਸ਼ਕਲ, ਬਹੁਤ ਮੁਸ਼ਕਲ ਧੋਤੇ ਮੈਂ। ਤੇ ਇੱਥੇ ਕੱਪੜੇ ਵੀ ਧੋਤੇ, ਨਾਲ ਗਾਲਾਂ ਖਾਧੀਆਂ ਕਿ ਤੂੰ ਬਹਿ ਕੇ ਕੱਪੜੇ ਧੋਣ ਡਈ ਆ ਨਾ। ਤੇ ਮਸ਼ੀਨ ਕਿਉਂਕਿ ਥੱਲੇ ਜਿਹੜੀ ਉਹ ਲੱਗਦੀ ਨਹੀਂ ਸੀ, ਪਾਣੀ ਦਾ ਜਿਹੜਾ ਥੱਲੇ ਉਹ ਬੰਦ ਕੀਤਾ ਹੋਇਆ ਸੀ, ਤੇ ਮੈਂ ਉੱਪਰ ਹੀ ਫਿਰ ਨਾ ਹੰਘਾਲ ਲਏ ਕੱਪੜੇ, ਉੱਪਰ ਹੀ ਮੈਂ ਧੋ ਲਏ ਕੱਪੜੇ। ਤੇ ਮੈਂ ਕਿਹਾ ਜਿਹੜੇ ਦੋ ਚਾਰ ਹੈਗੇ ਨਾ, ਇਹ ਕੱਢ ਦਿੰਨੀ ਕੱਪੜੇ, ਕਿਉਂਕਿ ਡੇਲੀ ਜਿਹੜੇ ਮਿਸਤਰੀ ਲੱਗੇ ਤੁਹਾਨੂੰ ਪਤਾ ਫਿਰ ਗੰਦੇ ਹੋ ਜਾਂਦੇ ਆ ਨਾ, ਬੰਦਿਆਂ ਦੇ ਕੱਪੜੇ ਗੰਦੇ ਹੋ ਜਾਂਦੇ ਜਲਦੀ। ਤੇ ਇਸ ਵਜ੍ਹਾ ਨਾਲ ਨਾ ਫਿਰ ਮੈਨੂੰ ਧੋਣੇ ਪਏ। ਮੈਂ ਕਿਹਾ ਚੱਲ ਧੋ ਕੇ ਸੁੱਟ ਦਿੰਨੀ ਆਂ ਤੇ ਜਿਹੜਾ ਵਾ ਉਹ ਸੁੱਕ ਜਾਣਗੇ। ਇੱਦਾਂ ਹੀ ਮੈਂ ਮਸ਼ੀਨ 'ਚ ਨਹੀਂ ਸੁਕਾਊਂਗੀ, ਮੈਂ ਇੱਦਾਂ ਹੀ ਪਾ ਦੂੰਗੀ ਤੇ ਸੁੱਕ ਜਾਣਗੇ ਆਪੇ, ਕਿਉਂਕਿ ਧੁੱਪ ਬਹੁਤ ਜ਼ਿਆਦਾ ਲੱਗਦੀ ਪਈ ਆ। ਹੁਣ ਹੀ ਧੁੱਪ ਲੱਗਦੀ ਪਈ ਆ, ਅਗਲੇ ਹੋਰ 10 ਦਿਨਾਂ ਨੂੰ ਮਤਲਬ ਬੱਦਲ ਜਿੱਦਾਂ ਹੁੰਦਾ ਪਿਆ ਵਾ ਤੇ ਫਿਰ ਧੁੰਦਾਂ ਧੰਦਾਂ ਸਟਾਰਟ ਹੋ ਜਾਂਦੀਆਂ। ਫਿਰ ਕੱਪੜੇ ਤੁਹਾਨੂੰ ਪਤਾ ਸੁੱਕਣ ਨੂੰ ਕਿੰਨਾ ਟਾਈਮ, 2-2, 3-3 ਦਿਨ ਲੱਗ ਜਾਂਦੇ ਆ, ਕੱਪੜੇ ਜਿਹੜੇ ਸੁੱਕਦੇ ਹੀ ਨਹੀਂ ਹੈਗੇ। ਤੇ ਇਸ ਕਰਕੇ ਮੈਂ ਲਾਹ ਲਿਆ, ਮੈਂ ਕਿਹਾ ਚੱਲ ਨਾ ਮਸ਼ੀਨ ਕੀ ਲਾਉਣੀ, ਹੱਥ ਨਾਲ ਹੀ ਧੋ ਕੇ ਤੇ ਸੁੱਕਣੇ ਪਾ ਦੇਣੀ, ਆਪੇ ਸੁੱਕ ਸੱਕ ਜਾਣਗੇ, ਹੈ ਨਾ।
ਧੋ ਕੇ ਤੇ ਪਾ ਦਿੱਤੇ ਇੱਦਾਂ ਹੀ, ਤੇ ਮੈਂ ਕਿਹਾ ਇਹ ਨਾ ਸੁੱਕ ਜਾਣਗੇ, ਆਪੇ ਸੁੱਕਦੇ ਰਹਿਣਗੇ ਉਹਨਾਂ ਨਾਲ। ਥੱਲੇ ਚੱਲ ਰਿਹਾ ਕੰਮ, ਤਾਂ ਕਰਕੇ ਆਵਾਜ਼ ਤੁਹਾਨੂੰ ਆਉਂਦੀ ਹੋਊਗੀ। ਇਹਦੀ ਵਜ੍ਹਾ ਨਾਲ ਨਾ ਫੇਸ ਬਹੁਤ ਹੀ ਡਲ ਹੋ ਗਿਆ। ਮੈਂ ਕੱਪੜੇ ਧੋ ਕੇ ਆਈ ਤੇ ਬਾਹਰ ਮਸ਼ੀਨ ਫੇਰ ਚੱਲਣ ਡਈ ਹੈ, ਫੇਰ ਘੱਟਾ ਘੱਟਾ ਹੋ ਗਿਆ। ਘਰ ਲੱਗਦਾ ਹੀ ਨਹੀਂ ਕਿ ਘਰ ਆਪਣਾ ਹੈ। ਤੇ ਇਹ ਮੈਂ ਲਾਉਣ ਲੱਗੀ ਹੁਣ ਉਬਟਨ ਵਾਲਾ, ਇਹ ਗੁੱਡ ਵਾਈਬਸ ਦਾ ਵਾ, ਤੇ ਮੈਂ ਕਿਹਾ ਇਹਨੂੰ ਲਾ ਲੈਂਦੇ ਆਂ। ਇਹਨੂੰ ਉੱਦਾਂ ਹੀ ਮਤਲਬ ਕਰਨਾ ਜਿੱਦਾਂ ਉਬਟਨ ਕਰੀਦਾ ਨਾ, ਉੱਦਾਂ ਹੀ।
ਇਹਦੇ ਵਿੱਚ ਪਾਊਚ ਮਿਲ ਜੂਗਾ ਇੱਦਾਂ ਉਬਟਨ ਦਾ। ਤੇ ਦੁੱਧ ਨਾਲ ਇਹਨੂੰ ਮਿਕਸ ਕਰਾਂਗੇ ਤੇ ਫਿਰ ਆਪਾਂ ਲਾਵਾਂਗੇ। ਮਸ਼ੀਨ ਦਾ ਪਤਾ ਨਹੀਂ ਕਦੋਂ ਚੱਲ ਜਾਣੀ ਐ ਤੇ ਆਵਾਜ਼ ਮੇਰੀ ਆਉਣੀ ਨਹੀਂ ਫਿਰ, ਕਿਉਂਕਿ ਉਹ ਵਿਹੜੇ 'ਚ ਹੀ ਕੱਟਦੇ ਪਏ ਆ, ਵਿਹੜੇ 'ਚ ਲਾਂਦੇ ਪਏ। ਜਦੋਂ ਲਾ ਲੈਣਗੇ ਫਿਰ ਮੈਂ ਤੁਹਾਨੂੰ ਦਿਖਾਊਂਗੀ। ਜੀ, ਇੰਨਾ ਕੁ ਲੈ ਲਿਆ ਮੈਂ ਚਮਚਾ ਇਹਨੂੰ। ਬਸ ਮੈਂ ਇੱਦਾਂ ਹੀ ਘੋਲ ਲੂੰਗੀ ਦੁੱਧ ਵਿੱਚ ਪਾ ਕੇ। ਆਹ ਵੇਖੋ। ਮੈਂ ਕਿਹਾ ਸ਼ਾਇਦ ਜਿਹੜੀ ਟੈਨਿੰਗ ਵਗੈਰਾ ਹੋਈ ਹੈ ਨਾ, ਉਹ ਜਿਹੜੀ ਉਹ ਠੀਕ ਹੋ ਜਾਏ ਨਾ ਇੰਨਾ। ਲਓ ਜੀ, ਪੇਸਟ ਹੋ ਗਿਆ ਆਪਣਾ ਰੈਡੀ। ਤੇ ਲਓ ਜੀ, ਮੈਂ ਲਾ ਲਿਆ ਤੇ ਪੂਰੇ ਫੇਸ ਤੇ ਮੈਂ ਲਾ ਲਿਆ ਵਾ ਤੇ ਫਿਰ ਇਹਨੂੰ 20 ਮਿੰਟ ਰੱਖੂੰਗੀ, ਫਿਰ ਇਹਨੂੰ ਵਾਸ਼ ਕਰ ਦੂੰਗੀ ਮੈਂ।
ਤੇ ਘੱਟਾ ਪੈ ਪੈ ਕੇ ਮੂੰਹ ਦਾ ਇੰਨਾ ਬੁਰਾ ਹਾਲ, ਤੁਹਾਨੂੰ ਪਿੱਛੇ ਵੀ ਆਵਾਜ਼ ਆਉਂਦੀ ਹੋਊਗੀ, ਮਿਸਤਰੀ ਅਜੇ ਵੀ ਚੱਲਦੇ ਪਏ ਆ। ਤੇ ਮੈਂ ਕਿਹਾ ਚੱਲ ਨਾ ਹੁਣ ਸਕਿਨ ਕੇਅਰ ਥੋੜ੍ਹੀ ਜਿਹੀ ਕਰ ਲੈਂਦੇ ਹਾਂ, ਬਹੁਤੀ ਸਕਿਨ ਡਲ ਹੋ ਗਈ ਕਿਉਂਕਿ ਸੀਮਟ ਦਾ ਕੰਮ ਆ ਨਾ, ਸੀਮਟ ਇੰਨਾ ਜ਼ਿਆਦਾ ਉੱਡਦਾ ਨਾ, ਉਹ ਫਿਰ ਸਾਰੀਆਂ ਚੀਜ਼ਾਂ 'ਤੇ ਪੈਣ ਦੇ ਨਾਲ ਨਾਲ ਜਦੋਂ ਆਪਾਂ ਸਫਾਈ ਕਰਨੀ, ਫਿਰ ਸਾਡੇ ਮੂੰਹ 'ਤੇ ਵੀ ਪੈ ਜਾਂਦਾ ਹੈ ਨਾ, ਅਤੇ ਉਹਦੇ ਨਾਲ ਸਕਿਨ ਪੂਰੀ ਤਰ੍ਹਾਂ ਫਟ ਚੁੱਕੀ, ਲਿਪਸ ਪੂਰੀ ਤਰ੍ਹਾਂ ਖਰਾਬ ਹੋ ਗਈ। ਮੈਂ ਕਿਹਾ ਥੋੜ੍ਹਾ ਜਿਹਾ ਨਾ ਕਰ ਲੈਂਦੇ, ਮੇਨਟੇਨ ਕਰਕੇ ਰੱਖਦੇ ਹਾਂ, ਬਾਅਦ 'ਚੋਂ ਜਦੋਂ ਮਿਸਤਰੀ ਹਟਣਗੇ ਤੇ ਉਦੋਂ ਆਪਾਂ ਜਿਹੜਾ ਉਹ ਕਰ ਲਾਂਗੇ। ਮਿਸਤਰੀ ਨੂੰ ਵਾੜਨਾ ਸੌਖਾ ਪਰ ਕੱਢਣਾ ਬਹੁਤ ਔਖਾ ਵਾ। ਮਤਲਬ ਕੰਮ ਪਤਾ ਨਹੀਂ ਕਿੱਥੋਂ ਨਿਕਲੀ ਆਉਂਦੇ, ਇੱਕ ਦੇ ਬਾਅਦ ਦੂਜਾ, ਦੂਜੇ ਬਾਅਦ ਤੀਜਾ, ਇਹਨਾਂ ਦਾ ਕੰਮ ਹੀ ਨਹੀਂ ਖਤਮ ਹੁੰਦਾ ਹੈਗਾ। ਮੈਂ ਕਿਹਾ ਚੱਲ ਨਾ ਜਲਦੀ ਜਲਦੀ ਨਾਲ ਕੰਮ ਖਤਮ ਹੋਵੇ ਤੇ ਇਹ ਜਾਣ ਤੇ ਮੈਂ ਘਰ ਦੀ ਪੂਰੀ ਸਫਾਈ ਕਰਾਂ ਨਾ। ਇੱਕ ਵਾਰੀ ਜਿਹੜਾ ਉਹ ਘਰ ਦੀ ਸਫਾਈ ਹੋ ਗਈ ਨਾ, ਫਿਰ ਕੋਈ ਇੰਨਾ ਜ਼ਿਆਦਾ ਕੰਮ ਨਹੀਂ ਲੱਗਦਾ ਹੈਗਾ, ਨਹੀਂ ਤੇ ਡੇਲੀ ਬਹੁਤ ਹੀ ਡਸਟਿੰਗ, ਬਹੁਤ ਜ਼ਿਆਦਾ ਹੀ ਡਸਟਿੰਗ ਹੋ ਜਾਂਦੀ ਆ, ਇੰਨੀ ਫਿਰ ਹੁੰਦੀ ਨਹੀਂ ਹੈਗੀ। ਤੇ ਫਿਰ ਹੁਣ ਮੈਂ ਵੇਟ ਹੀ ਕਰ ਲਿਆ, ਮੈਂ ਕਿਹਾ ਹੁਣ ਵੇਟ ਕਰਦੇ ਹਾਂ ਤੇ ਫੇਰ ਹੀ ਆਪਾਂ ਜਿਹੜਾ ਉਹ ਸਫਾਈਆਂ ਸ਼ੁਰੂ ਕਰਾਂਗੇ। ਪਿੱਛੇ ਆਵਾਜ਼ ਬਹੁਤ ਆਉਂਦੀ ਹੋਊਗੀ ਤੁਹਾਨੂੰ, ਕਿਉਂਕਿ ਮਸ਼ੀਨ ਲੱਗੀ ਹੋਈ ਟਾਈਲਾਂ ਪੁੱਟਣ ਵਾਲੀ।
ਮੈਂ ਲਾ ਲਿਆ, ਵਾਹਵਾ ਸੌਫਟ ਲੱਗਦੀ ਪਈ ਸਕਿਨ। ਹੁਣ ਕੋਈ ਕਰੀਮ ਲਾ ਲੈਂਦੇ ਉੱਪਰ ਤੇ ਵਲੌਗ ਨੂੰ ਕੰਟੀਨਿਊ ਕਰਦੇ ਆਂ ਤੇ ਵਲੌਗ ਦੇ ਨਾਲ ਬਣੇ ਰਹੋ। ਪੂਰਾ ਵਲੌਗ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਵੇਖਿਓ। ਤੇ 2 ਦਾ ਟਾਈਮ ਹੋ ਗਿਆ, ਹੁਣ 2:30 ਵਜੇ ਜਿਹੜਾ ਉਹ ਨਮਿਸ਼ ਨੇ ਵੀ ਆ ਜਾਣਾ ਵਾ। ਤੇ ਬਸ ਜੀ, ਆਪਣੇ ਕੰਮ ਇੱਦਾਂ ਹੀ ਚੱਲਦੇ ਰਹਿਣੇ।
ਸਰਦੀਆਂ ਨੂੰ ਕੀ ਹੁੰਦਾ, ਧੁੱਪ ਸੇਕ ਸੇਕ ਕੇ ਨਾ ਟੈਨਿੰਗ ਹੋ ਜਾਂਦੀ ਆ, ਉਹ ਫਿਰ ਲਾਹੁਣੀ ਵੀ ਜ਼ਰੂਰੀ ਆ। ਮੈਂ ਕੋਂਬ ਵੀ ਨਹੀਂ ਕੀਤੀ ਸਵੇਰ ਦੀ, ਬਸ ਏਦਾਂ ਹੀ ਤੁਰੀ ਫਿਰਨ ਡਈ ਆ। ਨਮਿਸ਼ ਆਉਣ ਵਾਲਾ ਵਾ, ਬਸ ਆਉਂਦਾ ਵਾ ਤੇ ਉਹਨੂੰ ਵੀ ਖਾਣ ਨੂੰ ਕੁਛ ਦਿੰਨੀ ਆ ਰੋਟੀ, ਤੇ ਬਸ ਫਿਰ ਉਹਦੇ ਟਿਊਸ਼ਨ ਦਾ ਟਾਈਮ ਹੋ ਜਾਣਾ, ਫਿਰ ਰਾਤ ਦਾ ਡਿਨਰ ਦਾ ਟਾਈਮ ਹੋ ਜਾਣਾ, ਏਦਾਂ ਟਾਈਮ ਜਿਹੜਾ ਉਹ ਲੰਘ ਜਾਂਦਾ ਵਾ। ਆ ਗਿਆ ਨਮਿਸ਼ ਸਕੂਲ ਤੋਂ ਤੇ ਲੈ ਕੇ ਆਇਆ ਫੁੱਲੇ, ਹੈਂ, ਪੌਪਕੌਰਨ ਲੈ ਕੇ ਆਇਆ ਤੇ ਉੱਪਰ ਜਾ ਕੇ ਖਾਣੇ। ਇਹਨੂੰ ਮੈਂ ਕਹਿਣ ਡਈ ਉੱਪਰ ਆ ਜਾ ਮੇਰੇ ਨਾਲ, ਆਂਦਾ ਨਹੀਂ ਪਿਆ। ਆ ਜਾ, ਛਾਵੇਂ ਮੰਜੀ ਡਾਹੀ, ਇਹਨੂੰ ਧੁੱਪ ਤੇ ਬੜੀ ਅਲਰਜੀ ਹੁੰਦੀ ਆ। ਚੱਲੀਏ? ਚੱਲ ਜੀ। ਮਿਸਤਰੀ ਚਲ ਗਏ ਆ ਆਪਣੇ, ਕਿਉਂਕਿ 6 ਵਜੇ ਦਾ ਟਾਈਮ ਹੋ ਗਿਆ ਵਾ। ਤੇ ਆਹ ਵੇਖੋ ਨੀ, ਇਹ ਪੂਰੀਆਂ ਲੱਗ ਗਈਆਂ ਉੱਪਰ ਤੱਕ, ਇੱਧਰ ਵੀ ਤੇ ਇੱਧਰ ਵੀ। ਇਹ ਪੂਰੀਆਂ, ਉਹ ਮਿਸਤਰੀ ਦੀ ਐਨਕ ਰਹਿ ਗਈ। ਆਹ ਵੇਖੋ, ਸਾਰੀਆਂ ਲੱਗ ਗਈਆਂ। ਬਸ ਨੀਚੇ ਜਿਹੜਾ ਫਲੋਰ ਆ ਨਾ, ਉਹ ਸਵੇਰੇ ਕਰਨਗੇ। ਤੇ ਇਹ ਵੀ ਫਾਈਨਲੀ ਹੋ ਗਿਆ ਕੰਮ, ਜਿੱਥੇ ਵਾਸ਼ ਬੇਸਿਨ ਲਾਣਾ ਉਹ ਵੀ ਹੋ ਗਿਆ। ਸਿਰਫ ਇੱਕ ਫਲੈਸ਼ ਦਾ ਰਹਿ ਗਿਆ ਹੁਣ, ਤੇ ਇੱਥੇ ਥੱਲੇ ਫਲੋਰ ਰਹਿ ਗਿਆ ਹਨਾ। ਤੇ ਵੇਖੋ ਹੁਣ ਹਨਾ, ਕੱਲ੍ਹ ਆਉਣਗੇ ਫਿਰ ਉਹ ਕਰਨਗੇ। ਤੇ ਬਾਹਰ ਮੈਂ ਤੁਹਾਨੂੰ, ਬਾਹਰ ਜਿਹੜੇ ਖੱਡੇ ਕੱਢੇ ਸੀ, ਉਹਨਾਂ ਦਾ ਵੀ ਪੰਗਾ ਪੈ ਗਿਆ, ਉੱਥੇ ਪਾਣੀ ਲੀਕੇਜ ਹੋਣ ਡਿਆ ਵਾ, ਉਹ ਫਿਰ ਦੁਬਾਰਾ ਕੱਢਣੇ ਪੈਣੇ ਆ। ਸਾਡਾ ਕੋਈ ਵੀ ਕੰਮ ਜਿਹੜਾ ਪੂਰਾ ਨਹੀਂ ਹੁੰਦਾ ਹੈਗਾ। ਤੇ ਬਹੁਤ ਹੀ ਘਰ ਨਾ ਖਲਾਰਾ ਪੈ ਗਿਆ, ਵੇਖੋ, ਲੱਗਦਾ ਹੀ ਨਹੀਂ ਕਿ ਆਪਣਾ ਘਰ ਆ। ਵੇਖੋ, ਖਲਾਰਾ ਪੈ ਕੇ ਤੇ ਫੇਰ ਹੀ ਆਪਣਾ ਸਮੇਟਿਆ ਜਾਊਗਾ ਹਨਾ, ਓਦਾਂ ਨਹੀਂ ਸਮੇਟਿਆ ਜਾਊਗਾ। ਤੇ ਟਾਈਮ ਹੋ ਗਿਆ, 6 ਵੱਜ ਗਏ ਆ। ਬਸ ਜੀ, ਆਪਣਾ ਹੁਣ ਰਾਤ ਦਾ ਟਾਈਮ ਹੋ ਗਿਆ ਤੇ ਰੋਟੀ ਬਣਾਉਂਗੀ। ਘੱਟਾ ਨਾ ਬਹੁਤ ਜ਼ਿਆਦਾ ਹੋ ਜਾਂਦਾ, ਮੈਂ ਰੋਜ਼ ਸਾਫ਼ ਕਰਦੀ ਹਾਂ, ਫਿਰ ਵੀ ਬਹੁਤ ਜ਼ਿਆਦਾ ਘੱਟਾ ਹੋ ਜਾਂਦਾ, ਕਿਉਂਕਿ ਟਾਈਲਾਂ ਤੋੜੀਆਂ ਵਾ ਨਾ ਇਹਨਾਂ ਨੇ ਵਿਹੜੇ 'ਚ, ਤੇ ਉਹਦੇ ਨਾਲ ਚਾਰ ਚੁਫੇਰੇ ਕਮਰਿਆਂ 'ਚ ਵੀ ਨਾਲ ਹੀ ਮਤਲਬ ਘੱਟਾ ਆ ਜਾਂਦਾ। ਤੇ ਮੈਂ ਹੁਣ ਬਾਅਦ 'ਚੋਂ ਹੀ ਸਾਫ਼ ਕਰੂੰਗੀ, ਜਦੋਂ ਕੰਮ ਇਹਨਾਂ ਦਾ ਨਿਬੜ ਜੂਗਾ ਨਾ ਫਿਰ। ਇੱਦਾਂ ਤੇ ਮੈਨੂੰ ਰੋਜ਼-ਰੋਜ਼ ਕਰਨਾ ਪੈਂਦਾ, ਫਿਰ ਰੋਜ਼-ਰੋਜ਼ ਮੈਂ ਥੱਕ ਜਾਂਦੀ ਹਾਂ। ਇੱਕ ਮਤਲਬ ਜਾਣਗੇ ਮਿਸਤਰੀ ਨਿਕਲ ਕੇ, ਫੇਰ ਮੈਂ ਕਰੂੰਗੀ। ਬਾਥਰੂਮ ਦਾ ਦਰਵਾਜ਼ਾ ਲਾਹ ਦਿੱਤਾ ਵਾ। ਇੱਥੇ ਨਾ ਸੀਮਟ ਪਿਆ ਵਾ, ਨਹੀਂ ਤੇ ਮੈਂ ਵਿਹੜਾ ਜਿਹੜਾ ਰੋਜ਼ ਹੀ ਧੋ ਦਿੰਨੀ ਆ ਸੀਮਟ ਦਾ, ਇਹ ਮੈਨੂੰ ਕਿ ਖਰਾਬ ਹੋ ਜਾਣਾ ਇਹਨੇ ਪਾਣੀ ਦੇ ਨਾਲ, ਤਦ ਕਰਕੇ। ਤੇ ਇਹ ਟਾਇਲ ਪੂਰੀ ਲੱਗ ਜੂਗੀ ਨਾ, ਫਿਰ ਸੋਹਣੀ ਲੱਗੂਗੀ, ਥੱਲੇ ਫਲੋਰ ਵੀ ਲੱਗ ਜੂਗਾ। ਇੰਨਾ ਹੀ ਕੰਮ ਰਹਿ ਗਿਆ, ਟੈਪਸ ਆ ਜਾਣੀਆਂ ਵਾ ਨਵੀਆਂ ਤੇ ਉਹ ਵੀ ਨਾਲ ਲੱਗ ਜਾਣਗੀਆਂ।
ਤੇ ਫਿਰ ਆਪਣਾ ਪਾਣੀ ਜਿਹੜਾ ਉਹ ਚਾਲੂ ਹੋ ਜਾਊਗਾ ਨਾ ਬਾਥਰੂਮ ਦਾ। ਫਲੈਸ਼ ਦਾ ਚਲੋ ਇੱਕ ਦਿਨ ਦਾ ਕੰਮ ਆ, ਬਾਹਰ ਖੱਡੇ ਕੱਢ ਕੇ ਤੇ ਉਹਨਾਂ ਨੇ ਕਮੋਡ ਫਿੱਟ ਕਰ ਦੇਣੀ ਆ ਤੇ ਟਾਈਲਾਂ ਲੱਗ ਜਾਣੀਆਂ। ਟਾਈਲਾਂ ਵੀ ਚਲੋ ਇਹਨਾਂ ਨੇ ਲਾਉਣੀਆਂ ਨਾ। ਤੇ ਆਪਣਾ ਇਹ ਸੀ ਛੋਟਾ ਜਿਹਾ ਵਲੌਗ ਤੇ I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।